ਇਸ ਤਰ੍ਹਾਂ ਦੀਆਂ ਮੰਦਭਾਗੀਆਂ ਘਟਨਾਵਾਂ ਹੋਣੀਆਂ ਨਹੀਂ ਚਾਹੀਦੀਆਂ ਸੀ। ਤਾਂ ਸੜਕਾਂ ਤੇ ਖਾਸ ਤੌਰ ਤੇ ਜਿਹੜੀਆਂ ਮੌਤਾਂ ਨੂੰ ਰੋਕਣ ਵਾਸਤੇ ਦੇਸ਼ ਦਾ ਪਹਿਲਾ ਸੂਬਾ ਹੈ ਜਿਹਨੇ ਐਸਐਸਐਫ ਨਵੀਂ ਪੁਲਿਸ ਬਣਾ ਲਈ।
ਮੁੱਖ ਮੰਤਰੀ ਦੁੱਖ ਜਤਾ ਰਹੇ ਨੇ ਪੁਲਿਸ ਅਫਸਰ ਦੀ ਮੌਤ ਤੇ। ਲੰਘੀ ਰਾਤ 1 ਵਜੇ ਸਮਰਾਲਾ ਦੇ ਕੋਲ ਪੈਂਦੇ ਪਿੰਡ ਦਿਆਲਪੁਰਾ ਦੇ ਕੋਲ ਬਣੇ ਫਲਾਈਓਵਰ ਤੇ ਦਰਦਨਾਕ ਹਾਦਸਾ ਹੋਇਆ, ਜਿਸ ਦੇ ਵਿੱਚ ਲੁਧਿਆਣਾ ਈਸਟ ਦੇ ACP sandeep singh ਅਤੇ ਉਹਨਾਂ ਦੇ ਗਨਮੈਨ ਪਰਮਜੋਤ ਦੀ ਮੌਤ ਹੋ ਗਈ। ਕਿਹਾ ਗਿਆ ਕਿ ਕਿਉਂਕਿ ਇੱਕ ਫੈਕਟਰੀ ਦੇ ਵਿਰੋਧ ਵਿੱਚ ਪਿੰਡ ਵਾਲਿਆਂ ਨੇ ਧਰਨਾ ਲਾਇਆ ਹੋਇਆ, ਇਸੇ ਲਈ ਹਾਦਸਾ ਪੇਸ਼ ਆਇਆ। ਇਹ ਸਵਾਲ ਜਦੋਂ ਮੁੱਖ ਮੰਤਰੀ ਤੋਂ ਹੋਇਆ ਤਾਂ ਜਵਾਬ ਇਹ ਮਿਲਿਆ।
ਇਸ ਤਰ੍ਹਾਂ ਦੀਆਂ ਮੰਦਭਾਗੀਆਂ ਘਟਨਾਵਾਂ ਹੋਣੀਆਂ ਨਹੀਂ ਚਾਹੀਦੀਆਂ ਸੀ। ਤਾਂ ਸੜਕਾਂ ਤੇ ਖਾਸ ਤੌਰ ਤੇ ਜਿਹੜੀਆਂ ਮੌਤਾਂ ਨੂੰ ਰੋਕਣ ਵਾਸਤੇ ਦੇਸ਼ ਦਾ ਪਹਿਲਾ ਸੂਬਾ ਹੈ ਜਿਹਨੇ ਐਸਐਸਐਫ ਨਵੀਂ ਪੁਲਿਸ ਬਣਾ ਲਈ, ਸੜਕ ਸੁਰੱਖਿਆ ਫੋਰਸ, ਤਾਂ ਕਿ ਛੇਤੀ ਤੋਂ ਛੇਤੀ ਇਲਾਜ ਹੋ ਸਕੇ, ਉਹ ਛੇਤੀ ਪਹੁੰਚ ਜਾਣ, ਬਲੀਡਿੰਗ ਰੁਕ ਜੇ, ਪੱਟੀ ਹੋ ਜੇ, ਪਹਿਲਾਂ ਪਹਿਲਾਂ ਹੀ ਹਸਪੀਟਲ ਨਾਲ ਦੀ ਨਾਲ ਮੌਕੇ ਤੇ ਪਹੁੰਚ ਜੇ ਤਾਂ ਜਾਨਾਂ ਬਚ ਸਕਦੀਆਂ ਨੇ। ਸੋ ਮੰਦਭਾਗੀ ਘਟਨਾ ਹੈ।
ਟੱਕਰ ਇੰਨੀ ਭਿਆਨਕ ਸੀ ਕਿ ਫੋਰਚੂਨਰ ਗੱਡੀ ਨੂੰ ਮੌਕੇ ਤੇ ਹੀ ਅੱਗ ਲੱਗ ਗਈ। ਮਿੰਟਾਂ ਦੇ ਵਿੱਚ ਗੱਡੀ ਪੂਰੀ ਤਰ੍ਹਾਂ ਨਾਲ ਸੜ ਕੇ ਸੁਆਹ ਹੋ ਗਈ। ਜਿਸ ਸਮੇਂ ਗੱਡੀ ਨੂੰ ਅੱਗ ਲੱਗੀ, ਮ੍ਰਿਤਕ ACP, ਗਨਮੈਨ, ਡਰਾਈਵਰ ਗੱਡੀ ਦੇ ਵਿੱਚ ਸਨ। ਘਟਨਾ ਵੇਲੇ ਕੁਝ ਲੋਕ ਵੀ ਨੇੜੇ ਮੌਜੂਦ ਸਨ। ਤਿੰਨਾਂ ਨੂੰ ਗੱਡੀ ਚੋਂ ਬਾਹਰ ਕੱਢਿਆ ਗਿਆ, ਪਰ ACP ਤੇ ਗਨਮੈਨ ਨੂੰ ਬਚਾਇਆ ਨਾ ਜਾ ਸਕਿਆ।